ਸੁਰਤੀਆਂ ਲੈ ਜਾਓ ਜੀ ਪਹੁਵਿੰਡ ਸਾਹਿਬ ਦੀ ਧਰਤੀ ਤੇ। ਖੇਤੀਬਾੜੀ ਕਰਨ ਵਾਲਾ ਪਰਿਵਾਰ ਹੈ। ਨਾਮ ਆਇਆ ਜੀ ਬਾਬਾ ਦੁਲਚੀ ਜੀ। ਇਹ ਬਾਬਾ ਦੁਲਚੀ ਜੀ ਕੌਣ ਨੇ? ਜਿਸ ਬਾਬੇ ਦੇ ਪਿਆਰ ਵਿੱਚ ਬੈਠੇ ਹੋ ਨਾ, ਧੰਨ Baba Deep Singh Ji ਦੇ। ਜਿਸ ਬਾਬਾ ਜੀ ਦਾ ਆਗਮਨ ਦਿਹਾੜਾ ਮਨਾ ਰਹੇ ਹੋ ਨਾ, ਧੰਨ Baba Deep Singh Ji ਦੇ ਪੜਦਾਦਾ ਜੀ ਨੇ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਕਰਮਾ ਜੀ। ਇਹ ਸਤਿਗੁਰ ਦੇ ਦਾਦਾ ਜੀ ਨੇ। ਸਮਾਂ ਆਉਂਦਾ ਹੈ, ਇਹਨਾਂ ਦਾ ਵਿਆਹ ਹੁੰਦਾ ਹੈ, ਅੱਗੋਂ ਇਹਨਾਂ ਦੇ ਘਰ ਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਭਗਤਾ ਜੀ, ਜੋ ਬਾਬਾ ਜੀ ਦੇ ਅਤੀ ਸਤਿਕਾਰਯੋਗ ਪਿਤਾ ਜੀ ਨੇ। ਹੁਣ ਬਾਬਾ ਭਗਤਾ ਜੀ ਜਵਾਨ ਹੁੰਦੇ ਨੇ, ਇਹਨਾਂ ਦਾ ਵਿਆਹ ਸਾਡੇ ਮਾਤਾ ਜੀ ਲੱਗੇ, ਮਾਤਾ ਜਿਉਣੀ ਜੀ ਦੇ ਨਾਲ ਹੁੰਦਾ ਹੈ ਤੇ ਬਾਬਾ ਜੀ ਦੇ ਮਾਤਾ ਸਾਡੇ ਵੀ ਮਾਤਾ ਜੀ ਲੱਗੇ। ਸਤਸੰਗੀਓ, ਹੁਣ ਨਾਮ ਹੀ ਇੱਧਰ ਬਾਬਾ ਭਗਤਾ ਜੀ ਹੈ ਤੇ ਕੰਮ ਵੀ ਭਗਤਾਂ ਵਾਲੇ ਨੇ। ਇੱਧਰ ਮਾਤਾ ਜਿਉਣੀ ਜੀ ਅੱਤ ਦੀ ਨਿਮਰਤਾ ਹੈ, ਮਿੱਠ ਬੋਲੜਾ ਸੁਭਾਅ ਹੈ। ਸਮਾਂ ਬੀਤਦਾ ਜਾ ਰਿਹਾ ਹੈ, ਕਾਫੀ ਸਾਲ ਵਿਆਹ ਨੂੰ ਹੋ ਗਏ। ਇੱਕ ਦਿਨ ਬਾਬਾ ਭਗਤਾ ਜੀ ਖੇਤਾਂ 'ਚ ਕੰਮ ਪਏ ਕਰਦੇ ਨੇ। ਕੋਈ ਰੱਬ ਦਾ ਪਿਆਰਾ, ਬੰਦਗੀ ਵਾਲਾ ਰੱਬ ਦਾ ਪਿਆਰਾ ਗੁਰਮੁਖ ਜਨ ਬਾਬਾ ਭਗਤਾ ਜੀ ਦੇ ਖੂਹ ਤੇ ਆਉਂਦਾ ਹੈ, ਭਾਵ ਖੇਤ ਤੇ ਆਉਂਦਾ ਹੈ, ਤੇ ਦੂਰੋਂ ਆਵਾਜ਼ ਦਿੰਦਾ ਹੈ, ਕਹਿੰਦਾ ਭਲਿਆ ਮੈਨੂੰ ਪਾਣੀ ਤਾਂ ਪਿਲਾ, ਪਿਆਸ ਲੱਗੀ ਹੈ। ਬਾਬਾ ਭਗਤਾ ਜੀ ਨੇ ਵੇਖਿਆ ਕੋਈ ਮਹਾਤਮਾ ਹੈ, ਗੁਰਮੁਖ ਜਨ ਹੈ, ਬੜੇ ਸਤਿਕਾਰ ਨਾਲ ਕੋਲ ਬੁਲਾਇਆ, ਜਲ ਛਕਾਇਆ। ਤੇ ਜਿਹੜਾ ਮੋਢੇ ਤੇ ਪਰਨਾ ਸੀ ਨਾ ਬਾਬਾ ਭਗਤਾ ਜੀ ਦੇ, ਉਹ ਜ਼ਮੀਨ ਤੇ ਵਿਛਾ ਦਿੱਤਾ। ਆਖਿਆ ਮਹਾਂਪੁਰਖੋ ਆਪ ਜੀ ਇੱਥੇ ਬਿਰਾਜੋ। ਹੁਣ ਬਾਬਾ ਭਗਤਾ ਜੀ ਵੀ ਗੁਰਮੁਖ ਜਨ ਨੇ, ਉਹ ਜਿਹੜਾ ਮਹਾਤਮਾ ਆਇਆ ਉਹ ਵੀ ਰੱਬ ਦਾ ਪਿਆਰਾ ਹੈ। ਹੁਣ ਦੋ ਗੁਰਮੁਖ ਜਨ, ਦੋ ਰੱਬ ਦੇ ਪਿਆਰੇ, ਜਦੋਂ ਦੋ ਗੁਰਮੁਖ ਜਨ, ਦੋ ਬੰਦਗੀ ਵਾਲੇ, ਦੋ ਰੱਬ ਦੇ ਪਿਆਰੇ ਇਕੱਠੇ ਹੋ ਕੇ ਬੈਠਦੇ ਨੇ, ਰੱਬ ਦੀਆਂ ਗੱਲਾਂ ਕਰਦੇ ਨੇ, ਪਰਮੇਸ਼ਰ ਦੀਆਂ ਵਡਿਆਈਆਂ ਹੁੰਦੀਆਂ ਨੇ।
ਹੁਣ ਦੋਨੋਂ ਗੁਰਮੁਖ ਜਨ ਬੈਠੇ ਨੇ, ਉਸ ਪਰਮੇਸ਼ਰ ਦੀ ਸਿਫਤ ਪਏ ਕਰਦੇ ਨੇ, ਰੱਬ ਦੀਆਂ ਵਡਿਆਈਆਂ ਕਰਦੇ ਨੇ। ਇੰਨੇ ਨੂੰ ਪ੍ਰਸ਼ਾਦਿਆਂ ਵਾਲੀ ਪੋਟਲੀ ਸਿਰ ਤੇ ਚੁੱਕੀ ਏ ਮਾਤਾ ਜੀਵਨੀ ਜੀ ਵੀ ਪ੍ਰਸ਼ਾਦਾ ਲੈ ਕੇ ਆ ਗਏ। ਤੇ ਬਾਬਾ ਭਗਤਾ ਜੀ ਆਖਣ ਲੱਗੇ, ਵੇਖੋ ਮਹਾਂਪੁਰਖੋ, ਪ੍ਰਸ਼ਾਦਾ ਵੀ ਆ ਗਿਆ ਜੀ, ਹੁਣ ਆਪ ਜੀ ਪ੍ਰਸ਼ਾਦਾ ਵੀ ਛਕਣਾ ਕਰੋ। ਤੇ ਅੱਗੋਂ ਮਹਾਤਮਾ ਮਹਾਂਪੁਰਖ ਆਖਣ ਲੱਗੇ, ਕਹਿੰਦੇ ਨਹੀਂ ਗੁਰਮੁਖਾ, ਮੈਨੂੰ ਪਿਆਸ ਲੱਗੀ ਸੀ, ਪਾਣੀ ਦੀ ਲੋੜ ਸੀ, ਉਹ ਮੈਂ ਮੰਗ ਕੇ ਪੀ ਲਿਆ ਤੇਰੇ ਕੋਲੋਂ, ਅਜੇ ਮੈਨੂੰ ਭੁੱਖ ਨਹੀਂ। ਤਾਂ ਮਾਤਾ ਜੀਵਨੀ ਜੀ ਬੜੀ ਨਿਮਰਤਾ ਦੇ ਵਿੱਚ ਦੋਵੇਂ ਹੱਥ ਜੋੜ ਕੇ ਆਖਣ ਲੱਗੇ, ਮਹਾਂਪੁਰਖੋ, ਤੁਸੀਂ ਸਾਡੇ ਖੂਹ ਤੇ ਪਹਿਲੀ ਵਾਰ ਆਏ ਹੋ, ਭਾਵੇਂ ਇੱਕ ਪ੍ਰਸ਼ਾਦਾ ਹੀ ਛਕ ਲਓ। ਸਤਸੰਗੀਓ, ਮਾਤਾ ਜੀਵਨੀ ਜੀ ਨੇ ਉਹ ਪੋਟਲੀ ਖੋਲੀ ਪ੍ਰਸ਼ਾਦਿਆਂ ਵਾਲੀ, ਮੱਕੀ ਦੇ ਪ੍ਰਸ਼ਾਦੇ ਨੇ, ਉੱਤੇ ਸਰਸੋਂ ਦਾ ਸਾਗ ਪਾਇਆ ਹੈ, ਉੱਪਰ ਮੱਖਣ ਦਾ ਢੇਲਾ। ਉਹ ਮਹਾਂਪੁਰਖਾਂ ਨੂੰ ਪ੍ਰਸ਼ਾਦਾ ਦਿੱਤਾ, ਨਾਲ ਬਾਬਾ ਭਗਤਾ ਜੀ ਨੂੰ ਦਿੱਤਾ, ਨਾਲ ਲੱਸੀ ਦਾ ਛੰਨਾ। ਉਹ ਮਹਾਂਪੁਰਖਾਂ ਨੇ ਬੜੇ ਪਿਆਰ ਨਾਲ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਆਖਣ ਲੱਗੇ ਭਾਈ ਭਗਤਾ ਜੀ ਨੂੰ ਵੀ ਭਲਿਆ, ਤੁਹਾਡੇ ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆਉਂਦਾ ਖੇਡਦਾ। ਤਾਂ ਮਾਤਾ ਜੀਵਨੀ ਜੀ ਥੋੜ੍ਹਾ ਜਿਹਾ ਵਿਰਾਗ ਚ ਆ ਗਏ ਤੇ ਬਾਬਾ ਭਗਤਾ ਜੀ ਆਖਣ ਲੱਗੇ, ਮਹਾਂਪੁਰਖੋ, ਅਜੇ ਤੱਕ ਘਰ 'ਚ ਬੂਟਾ ਨਹੀਂ ਲੱਗਾ, ਉਹ ਪਰਮੇਸ਼ਰ ਅੱਗੇ ਅਰਦਾਸ ਪਏ ਕਰਦੇ ਆ ਕੋਈ ਘਰ 'ਚ ਬੂਟਾ ਲੱਗ ਜਾਵੇ, ਵਿਆਹ ਨੂੰ ਕਾਫੀ ਸਾਲ ਹੋ ਗਏ ਨੇ। ਪ੍ਰਸ਼ਾਦਾ ਛਕ ਕੇ ਉਹ ਮਹਾਂਪੁਰਖ ਆਖਣ ਲੱਗੇ, ਕਹਿੰਦੇ ਫਿਰ ਸਾਡੇ ਹੱਥ ਸੁੱਚੇ ਕਰਾਓ। ਹੱਥ ਸੁੱਚੇ ਕਰਾਏ, ਗਲ 'ਚ ਪੱਲਾ ਪਾ ਕੇ ਫਿਰ ਉਹ ਮਹਾਂਪੁਰਖਾਂ ਨੇ ਅਰਦਾਸ ਕੀਤੀ, ਕਹਿੰਦੇ ਹੇ ਨਿਰੰਕਾਰ, ਹੇ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਜੀ, ਇਹ ਸੁਭਾਗੀ ਜੋੜੀ ਨੇ ਤੁਹਾਡੇ ਬੱਚੇ ਦੀ ਜਲ ਪਾਣੀ ਨਾਲ ਸੇਵਾ ਕੀਤੀ ਹੈ, ਮਹਾਰਾਜ ਕਿਰਪਾ ਕਰਿਓ, ਇਹ ਵਾਹਿਗੁਰੂ ਜੀ ਕਿਰਪਾ ਕਰਿਓ, ਇਹਨਾਂ ਦੇ ਘਰ ਬੂਟਾ ਲੱਗ ਜਾਵੇ, ਇਹਨਾਂ ਦੇ ਘਰ ਆਪਣੇ ਬਖਸ਼ਿਸ਼ ਦੇ ਖਾਤੇ ਵਿੱਚੋਂ ਬਖਸ਼ੀ ਹੋਈ ਰੂਹ ਭੇਜੋ ਮਹਾਰਾਜ ਜੀ। ਸਤਸੰਗੀਓ, ਉਹ ਮਹਾਂਪੁਰਖਾਂ ਨੇ ਅਰਦਾਸ ਕੀਤੀ ਤੇ ਮਹਾਂਪੁਰਖ ਹੁਣ ਕਹਿੰਦੇ ਸਾਨੂੰ ਆਗਿਆ ਦਿਓ, ਅਸੀਂ ਅਗਾਂਹ ਜਾਣਾ ਹੈ। ਜਦੋਂ ਚੱਲੇ ਨਾ, ਜਾਣ ਲੱਗੇ ਗੱਲ ਆ ਗਏ, ਕਹਿੰਦੇ ਉਹ ਭਲਿਆ, ਭਾਈ ਭਗਤਾ ਜੀ ਨੂੰ ਕਹਿੰਦੇ ਭਲਿਆ, ਪਰਮੇਸ਼ਰ ਕਿਰਪਾ ਕਰੇ, ਪਰਮੇਸ਼ਰ ਕਿਰਪਾ ਕਰੇ, ਤੁਹਾਡੇ ਘਰ ਪੁੱਤਰ ਅਵਸ਼ ਹੋਵੇਗਾ, ਤੁਹਾਡੇ ਘਰ ਪੁੱਤਰ ਹੋਵੇਗਾ, ਪੁੱਤਰ ਇਹੋ ਜਿਹਾ ਹੋਵੇਗਾ, ਪੁੱਤਰ ਇਹੋ ਜਿਹਾ ਹੋਵੇਗਾ ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ, ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ, ਸੰਸਾਰ ਵਿੱਚ ਧਰੂ ਤਾਰੇ ਵਾਂਗੂ ਚਮਕੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਦਿਨੋਂ ਦਿਨ ਉਹਦੀ ਚਮਕ ਵੱਧਦੀ ਜਾਏਗੀ, ਵੱਧਦੀ ਜਾਏਗੀ। ਅੱਜ ਵੇਖ ਲਓ ਗੁਰਮੁਖੋ ਸਤਸੰਗੀਓ, ਫਿਰ ਸਾਲ ਕੁ ਬਾਅਦ ਉਹ ਸਮਾਂ ਬਣਿਆ, ਸਾਡੇ ਬਾਬਾ ਜੀ ਨੇ ਧਰਤੀ ਤੇ ਆਉਣਾ ਹੈ, ਜਿਨ੍ਹਾਂ ਤੁਸੀਂ ਆਗਮਨ ਦਿਹਾੜਾ, ਜਨਮ ਦਿਹਾੜਾ ਮਨਾ ਰਹੇ ਹੋ। ਅੱਜ ਦਾਈ ਨੂੰ ਸੁਨੇਹਾ ਭੇਜਿਆ ਜਾਂਦਾ ਹੈ, ਦਾਈ ਆਉਂਦੀ ਹੈ, ਉਸ ਕਮਰੇ ਦੇ ਅੰਦਰ ਜਾਂਦੀ ਹੈ ਜਿੱਥੇ ਮਾਤਾ ਜੀਵਨੀ ਜੀ ਨੇ। ਸਤਸੰਗੀਓ, ਬਾਹਰ ਭਾਈ ਭਗਤਾ ਜੀ ਖਲੋਤੇ ਨੇ, ਕੁਝ ਹੋਰ ਰਿਸ਼ਤੇਦਾਰ ਖਲੋਤੇ ਨੇ। ਕੁਝ ਕੁ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ, ਚਿਹਰੇ ਤੇ ਇੱਕ ਮੁਸਕਰਾਹਟ ਹੈ, ਚਿਹਰੇ ਤੇ ਖੁਸ਼ੀ ਹੈ। ਤੇ ਦਾਈ ਆ ਕੇ ਦੋਵੇਂ ਹੱਥ ਜੋੜ ਕੇ ਪਤਾ ਕੀ ਕਹਿੰਦੀ? ਕਹਿੰਦੀ, ਬਾਬਾ ਭਗਤਿਆ, ਬਾਬਾ ਭਗਤਿਆ, ਤੈਨੂੰ ਵਧਾਈ ਹੋਵੇ, ਤੈਨੂੰ ਵਧਾਈ ਹੋਵੇ, ਤੇਰੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Baba Deep Singh Ji ਦੇ ਆਗਮਨ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਪੜੋ, ਵਧਾਈਆਂ, ਵਧਾਈਆਂ, ਵਧਾਈਆਂ। ਉਸੇ ਵੇਲੇ ਹੀ ਗੁਰਮੁਖੋ ਜੋ ਰਿਸ਼ਤੇਦਾਰ ਪਿੰਡ ਵਾਲੇ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ, ਗੁੜ ਵੰਡਿਆ ਗਿਆ, ਉਹ ਰਿਵਾਜ ਸੀ ਗੁੜ ਦਾ। ਜਿਵੇਂ ਗੁਰਮੁਖੋ ਇੱਕ ਹਰ ਪਾਸੇ ਇੱਕ ਇਹ ਆਵਾਜ਼ ਆ ਰਹੀ ਹੈ, ਦਾਸ ਦੀ ਭਾਵਨਾ ਹੈ, ਮੈਨੂੰ ਪਤਾ ਜਿੰਨੇ ਤੁਸੀਂ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਤੁਸੀਂ ਸਾਰੇ Baba Deep Singh Ji ਨਾਲ ਬਹੁਤ ਪਿਆਰ ਕਰਦੇ ਹੋ ਤੇ Baba Deep Singh Ji ਵੀ ਤੁਹਾਡੇ ਨਾਲ ਬਹੁਤ ਲਾਡ ਕਰਦੇ ਨੇ, ਬਹੁਤ ਪਿਆਰ ਕਰਦੇ ਨੇ। ਤੇ ਬਾਬਾ ਜੀ ਦੇ ਪਿਆਰ ਦੇ ਵਿੱਚ ਇਹ ਪੰਕਤੀਆਂ ਪੜ੍ਹੋ। ਆਓ, ਬਾਬਾ ਜੀ ਦਾ ਆਗਮਨ ਦਿਹਾੜਾ ਹੈ, ਬਾਬਾ ਜੀ ਦਾ ਆਗਮਨ ਹੋਇਆ ਹੈ ਤੇ ਪਿਆਰ ਦੇ ਵਿੱਚ ਇਹ ਗੁਰਬਾਣੀ ਦੀ ਪੰਕਤੀ ਪੜ੍ਹੀਏ। ਇੱਕ ਚੋਂ ਚਮਾਂ ਚਮਾਂ ਦੀ ਆਵਾਜ਼ ਆਵੇ, ਨਾਲ ਨਾਲ ਬੇਨਤੀਆਂ ਕਰਿਓ। ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ,
ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੁਹੂ ਮੈਂ ਨਾਹੀ, ਜਨਮ ਮਰਨ ਦੁਹੂ ਮੈਂ ਨਾਹੀ।
ਕੌਣ? ਧੰਨ ਧੰਨ Baba Deep Singh Ji, ਧੰਨ ਧੰਨ Baba Deep Singh Ji,
ਧੰਨ ਧੰਨ Baba Deep Singh Ji, ਧੰਨ ਧੰਨ Baba Deep Singh Ji,
ਧੰਨ ਧੰਨ Baba Deep Singh Ji, ਧੰਨ ਧੰਨ Baba Deep Singh Ji.
ਧੰਨ ਧੰਨ Baba Deep Singh Ji, ਧੰਨ ਧੰਨ Baba Deep Singh Ji.
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ।
ਆਏ
ਕੌਣ? ਆਖੋ ਧੰਨ ਧੰਨ ਬਾਬਾ।
ਦੀਪ ਸਿੰਘ ਜੀ,
ਫਿਰ ਆਖੋ ਜੀ ਧੰਨ ਧੰਨ ਬਾਬਾ।
ਦੀਪ ਸਿੰਘ ਜੀ।
ਹੁਣ ਨਾਮ ਰੱਖਿਆ ਗੁਰਮੁਖੋ ਦੀਪ, ਤੇ ਲਾਡ ਦੇ ਨਾਲ ਦੀਪਾ ਦੀਪਾ ਆਖਣਾ ਮਾਤਾ ਪਿਤਾ ਨੇ। ਮਾਤਾ ਜੀ ਨੇ ਬਚਪਨ ਦੇ ਵਿੱਚ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ, ਨਾਮ ਦੇ ਨਾਲ ਜੋੜ ਦਿੱਤਾ। ਇਹ ਗੁਰਮੁਖ ਮਾਵਾਂ ਦੀ ਨਿਸ਼ਾਨੀ ਹੁੰਦੀ ਹੈ। ਹਰ ਮਾਂ ਆਪਣੇ ਬੱਚੇ ਦੀ ਅਰਦਾਸ ਕਰਦੀ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਵਾਹਿਗੁਰੂ ਜੀ, ਮੇਰੇ ਪੁੱਤਰ ਦੀ ਉਮਰ ਲੰਬੀ ਹੋਵੇ, ਮੇਰੇ ਪੁੱਤਰ ਨੂੰ ਵਿੱਦਿਆ ਦਾ ਦਾਨ ਬਖਸ਼ੋ, ਮੇਰੇ ਪੁੱਤਰ ਦਾ ਕਾਰੋਬਾਰ ਚੱਲੇ, ਮੇਰੇ ਪੁੱਤਰ ਦਾ ਵੀਜ਼ਾ ਲੱਗ ਜਾਵੇ। ਪਰ ਗੁਰਮੁਖ ਮਾਂ ਪਤਾ ਕੀ ਅਰਦਾਸ ਕਰਦੀ ਹੈ? ਗੁਰਮੁਖ ਮਾਂ ਉਹ ਅਰਦਾਸ ਕਰਦੀ ਹੈ ਜਿਸ ਅਰਦਾਸ ਦੇ ਨਾਲ ਲੋਕ ਦੀਆਂ ਵੀ ਦਾਤਾਂ ਮਿਲ ਜਾਂਦੀਆਂ ਨੇ ਤੇ ਪਰਲੋਕ ਦੀਆਂ ਦਾਤਾਂ ਵੀ ਮਿਲ ਜਾਂਦੀਆਂ ਨੇ। ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਗੁਰਮੁਖ ਮਾਵਾਂ ਦੀ ਅਰਦਾਸ ਹੁੰਦੀ ਹੈ।
ਆਪਣੇ ਬੱਚਿਆਂ ਲਈ ਇਹ ਬੇਨਤੀ ਕਰਿਆ ਕਰੋ, ਇਹ ਜੋਦਰੀ ਕਰਿਆ ਕਰੋ, ਇਹ ਅਰਦਾਸ ਕਰਿਆ ਕਰੋ, ਹੇ ਮੇਰੇ ਲਾਲ, ਹੇ ਮੇਰੇ ਪੁੱਤਰ, ਸਦਾ ਭਜੋ ਜਗਦੀਸ਼, ਸਦਾ ਤੈਨੂੰ ਪਰਮਾਤਮਾ ਯਾਦ ਰਵੇ। ਸਤਸੰਗੀਓ, ਮਾਂ ਨੇ ਬਚਪਨ ਵਿੱਚ ਹੀ ਨਾਮ ਦੇ ਨਾਲ, ਗੁਰਬਾਣੀ ਨਾਲ ਜੋੜ ਦਿੱਤਾ। ਹੁਣ ਤਿੰਨ ਚਾਰ ਸਾਲ ਉਮਰ ਹੈ Baba Deep Singh Ji ਦੀ, ਦੁਨਿਆਵੀ ਉਮਰ। ਅੱਜ ਮਾਂ ਨੇ ਉਂਗਲ ਦੇ ਨਾਲ ਲਾ ਲਿਆ। ਮਾਂ ਕਿੱਥੇ ਲੈ ਕੇ ਗਈ? ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਦੀ ਦਰ ਤੇ ਲੈ ਕੇ ਆਈ ਪਉਵਿੰਦ ਸਾਹਿਬ ਦੀ ਧਰਤੀ ਤੋਂ। ਆ ਕੇ ਮਾਤਾ ਜੀ ਨੇ ਆਪਣੇ ਪੁੱਤਰ ਦੀਪ ਨੂੰ ਸਰੋਵਰ 'ਚ ਇਸ਼ਨਾਨ ਕਰਾਇਆ, ਦਰਸ਼ਨ ਦਿਦਾਰੇ ਕੀਤੇ, ਕੁਝ ਸਮਾਂ ਸੇਵਾ ਕੀਤੀ ਗੁਰੂ ਰਾਮਦਾਸ ਦੇ ਘਰ। ਜਦੋਂ ਵੀ ਸਮਾਂ ਬਣੇ ਸੇਵਾ ਜ਼ਰੂਰ ਕਰਿਆ ਕਰੋ। ਕੁਝ ਸਮਾਂ ਸੇਵਾ ਕੀਤੀ। ਹੁਣ ਜਦੋਂ ਸ਼ਾਮ ਨੂੰ ਵਾਪਸ ਆਪਣੇ ਨਗਰ ਚੱਲੇ ਨਾ, ਮਾਤਾ ਜੀਵਨੀ ਜੀ, ਸਾਡੇ ਬਾਬਾ ਜੀ ਦੀ ਤਿੰਨ ਚਾਰ ਸਾਲ ਉਮਰ ਹੈ, ਦੁਨਿਆਵੀ ਉਮਰ, ਵਾਪਸ ਚੱਲੇ। ਹੁਣ ਮਾਂ ਨੇ ਗਲ 'ਚ ਪੱਲਾ ਪਾ ਲਿਆ, ਮਾਤਾ ਜੀਵਨੀ ਜੀ ਨੇ ਗਲ 'ਚ ਪੱਲਾ ਪਾ ਲਿਆ ਤੇ ਜਾਣ ਲੱਗਿਆ। ਅੱਜ ਮਾਤਾ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ, ਦੋਵੇਂ ਹੱਥ ਜੋੜ ਕੇ ਨਾ ਬੜੇ ਅਦਬ ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਅੱਜ ਮਾਤਾ ਜੀਵਨੀ ਜੀ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਤੇ ਅਰਦਾਸ ਕਰਦੇ ਪਏ ਨੇ। ਤੇ ਅਰਦਾਸ ਕੀ ਕਰਦੇ ਨੇ? ਹੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਜੋ ਆਪਣੇ ਪਵਿੱਤਰ ਅਸਥਾਨ ਦੇ ਦਰਸ਼ਨ ਦਿਦਾਰੇ ਮਹਾਰਾਜ ਜੀ ਬਖਸ਼ੀ ਹੋ। ਹੇ ਗੁਰੂ ਰਾਮਦਾਸ ਜੀ, ਤੇਰੇ ਚਰਨਾਂ ਦੇ ਵਿੱਚ ਮੇਰੀ ਗਰੀਬਣੀ ਦੀ ਇੱਕ ਅਰਦਾਸ ਹੈ, ਇੱਕ ਬੇਨਤੀ ਹੈ, ਇੱਕ ਜੋਦਰੀ ਹੈ, ਇੱਕ ਤਰਲਾ ਹੈ। ਹੇ ਗੁਰੂ ਰਾਮਦਾਸ ਜੀ, ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਵਾਹ ਮਾਤਾ ਜੀਵਨੀ, ਅੱਜ ਅੰਦਰੋਂ ਭਿੱਜ ਕੇ ਪਿਆਰ ਦੇ ਨਾਲ ਮਾਤਾ ਜੀਵਨੀ ਅਰਦਾਸ ਪਈ ਕਰਦੀ ਹੈ, ਹੇ ਗੁਰੂ ਰਾਮਦਾਸ ਜੀ, ਕਿਰਪਾ ਕਰਿਓ, ਤਰਸ ਕਰਿਓ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਜਿਵੇਂ ਅੱਗੋਂ ਉਹ ਸਮਾਂ ਪਤਾ ਕੀ ਕਹਿ ਰਿਹਾ ਹੋਵੇ, ਉਹ ਸਮਾਂ ਕਹਿੰਦਾ ਹੋਵੇ, ਮਾਤਾ ਜੀਵਨੀ, ਮਾਤਾ ਜੀਵਨੀ, ਜਿਸ ਆਪਣੇ ਪੁੱਤਰ ਦੀਪ ਦੀ ਤੂੰ ਅੱਜ ਗੁਰੂ ਰਾਮਦਾਸ ਪਿਤਾ ਦੇ ਚਰਨ ਤੇ ਅਰਦਾਸ ਪਈ ਕਰਦੀ ਆ ਨਾ, ਗੁਰੂ ਰਾਮਦਾਸ ਬੜੇ ਵੱਡੇ ਨੇ, ਗੁਰੂ ਰਾਮਦਾਸ ਸਮਰੱਥ ਨੇ। ਹੇ ਮਾਤਾ ਜੀਵਨੀ, ਜਿਸ ਗੁਰੂ ਰਾਮਦਾਸ ਦੇ ਚਰਨਾਂ 'ਚ ਆਪਣੇ ਪੁੱਤਰ ਦੀ ਤੂੰ ਅਰਦਾਸ ਪਈ ਕਰਦੀ ਆ ਨਾ, ਹੇ ਮਾਤਾ ਜੀਵਨੀ, ਸ਼ਾਇਦ ਤੂੰ ਨਾ ਵੇਖੇ। ਹੇ ਮਾਤਾ ਜੀਵਨੀ, ਸ਼ਾਇਦ ਤੂੰ ਨਾ ਵੇਖੇ, ਜੱਗ ਵੇਖੇਗਾ, ਸੰਸਾਰ ਵੇਖੇਗਾ, ਦੁਨੀਆ ਵੇਖੇਗੀ। ਜਿਸ ਪੁੱਤਰ ਦੀ ਤੂੰ ਅੱਜ ਅਰਦਾਸ ਪਈ ਕਰਦੀ ਹੈ, ਹੇ ਗੁਰੂ ਰਾਮਦਾਸ ਜੀ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਨਾਲ ਪ੍ਰੀਤ ਪੈ ਜਾਵੇ, ਇਹੋ ਜਿਹੀ ਪ੍ਰੀਤ ਪਵੇਗੀ ਗੁਰੂ ਰਾਮਦਾਸ ਦੇ ਚਰਨਾਂ ਨਾਲ, ਇਹੋ ਜਿਹਾ ਪਿਆਰ ਪਵੇਗਾ ਗੁਰੂ ਰਾਮਦਾਸ ਦੇ ਚਰਨਾਂ ਨਾਲ। ਹੇ ਮਾਤਾ ਜਿਉਣੀ, ਸ਼ਾਇਦ ਤੂੰ ਨਾ ਵੇਖੇ, ਜੱਗ ਵੇਖੇਗਾ, ਸੰਸਾਰ ਵੇਖੇਗਾ, ਦੁਨੀਆ ਵੇਖੇਗੀ। ਤੇਰੇ ਇਸੇ ਪੁੱਤਰ ਦੀਪ ਨੇ ਇੱਕ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਜੀ ਬੜੇ ਵੱਡੇ ਨੇ। ਜਿਸ ਪੁੱਤਰ ਦੀ ਅਰਦਾਸ ਪਈ ਕਰਦੀ ਆ ਨਾ, ਇਸੇ ਤੇਰੇ ਪੁੱਤਰ ਦੀਪ ਨੇ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਪਵਿੱਤਰ ਦਰ ਤੇ ਭੇਟਾ ਕਰ ਦੇਣਾ ਹੈ। ਫਿਰ ਉਹ ਸਮਾਂ ਆਇਆ ਗੁਰਮੁਖੋ। ਮੈਂ ਕਈ ਵਾਰ ਤੁਹਾਨੂੰ ਬੇਨਤੀ ਕਰਦਾ ਹੁੰਨਾ, ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ, ਫਿਰ ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਨੇ। ਪ੍ਰਸੰਨ ਕਿਉਂ ਹੁੰਦੇ ਨੇ? ਫਿਰ ਗੁਰੂ ਰਾਮਦਾਸ ਜੀ ਕਹਿੰਦੇ ਨੇ, ਉਹ ਭਲਿਓ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਮੇਰੇ ਨਾਲ ਬੜਾ ਪਿਆਰ ਕੀਤਾ ਹੈ। ਉਹ ਮੇਰਾ ਬੜਾ ਪਿਆਰਾ ਪੁੱਤਰ ਹੈ, ਮੇਰਾ ਲਾਡਲਾ ਹੈ। ਉਹ ਕੋਈ ਮੇਰੇ ਦਰ ਤੇ ਆਉਂਦਾ ਹੈ, ਰਮਾਲੇ ਸਾਹਿਬ ਭੇਟਾ ਕਰਦਾ ਹੈ। ਕੋਈ ਮੇਰੇ ਦਰ ਤੇ ਆ ਕੇ ਕੜਾਹ ਪ੍ਰਸ਼ਾਦ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਆ ਕੇ ਪਦਾਰਥ ਭੇਟਾ ਕਰਦਾ ਹੈ, ਕੋਈ ਮਾਇਆ ਭੇਟਾ ਕਰਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਉਹਨੇ ਮੇਰੇ ਦਰ ਤੇ ਆ ਕੇ ਆਪਣਾ ਪਵਿੱਤਰ ਸੀਸ ਹੀ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਗੁਰਮੁਖ ਹੋ ਰਹੀ ਹੈ। ਆਓ ਸਮਾਂ ਹੋ ਗਿਆ, ਅਗਾਂਹ ਗੁਰਮੁਖ ਜਾਂਦੇ, ਅਗਲੇ ਸਮਾਗਮਾਂ ਦੇ ਵਿੱਚ ਸਤਿਗੁਰੂ ਫਿਰ ਅਗਾਂਹ ਸੇਵਾ ਲੈਣ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਆਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਹੋ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।